ਲਾਸ਼ ਮਿਲੀ ਹੈ?
ਉਹ ਮੇਰੀ ਸਿਸਟਰ ਹੈ ਜੀ, ਮੇਰਾ ਨਾਮ ਅਨਿਲ ਕੁਮਾਰ ਹੈ।
ਅੱਛਾ।
ਉਹ ਮੇਰੀ ਭੈਣ ਸੀ ਕਮਲ ਕੌਰ।
ਅੱਛਾ ਜੀ।
ਸਾਨੂੰ ਕੱਲ ਫੋਨ ਗਿਆ ਵੀ ਇੱਥੇ ਡੈੱਡ ਬੋਡੀ ਮਿਲੀ ਆ।
ਅੱਛਾ।
ਤੇ ਅਸੀਂ ਫਿਰ ਆਏ ਹਾਂ ਇੱਥੇ ਜੀ।
ਠੀਕ ਹੈ।
ਤੇ ਹੁਣ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਬਾਕੀ ਅੱਗੇ ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਹੈਗਾ ਕੀ ਹੋਇਆ।
ਕਿੰਨੇ?
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨੀਤੂ।
ਅੱਛਾ, ਕਮਲ ਕੌਰ ਤੁਹਾਡੇ ਕੀ ਲੱਗਦੇ ਸੀ?
ਮੇਰੇ ਸਿਸਟਰ।
ਅੱਛਾ, ਕੀ ਗੱਲਬਾਤ ਹੋਈ ਹੈ ਬਠਿੰਡੇ ਵਿੱਚ? ਕਹਿੰਦੇ ਉਹਨਾਂ ਦੀ ਡੈਥ ਹੋਈ ਹੈ, ਕੀ ਗੱਲ ਹੋਈ ਸੀ, ਕਦੋਂ ਦੀ ਗੱਲ?
ਸਰ, ਸਾਨੂੰ ਤਾਂ ਫੋਨ ਆਇਆ ਤਾਂ ਪਤਾ ਲੱਗਿਆ ਹੈ ਕਿ ਇਸ ਤਰ੍ਹਾਂ ਇਸ ਤਰ੍ਹਾਂ ਵਾਰਦਾਤ ਹੋ ਗਈ ਆ।
ਅੱਛਾ ਜੀ।
ਤੇ ਹੋਰ ਸਾਨੂੰ ਕੁਝ ਨਹੀਂ ਪਤਾ ਇਸ ਚੀਜ਼ ਬਾਰੇ।
ਅੱਛਾ, ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਸੀਗੇ?
ਬਹੁਤ ਹੀ ਜ਼ਿਆਦਾ ਰਹਿੰਦੇ ਸੀ।
ਹਮ। ਅੱਛਾ, ਘਰ 'ਚ ਕੌਣ ਕੌਣ ਨੇ ਜੀ?
ਮੇਰੇ ਘਰ 'ਚ ਮੇਰੀ ਫੈਮਿਲੀ, ਭਰਾ, ਭੈਣ।
ਹਾਂਜੀ।
ਦੋ ਭਰਾ ਹੈਗੇ ਆ, ਤਿੰਨ ਸਿਸਟਰ ਹੈਗੇ ਸੀ ਅਸੀਂ। ਇੱਕ ਦੀ ਮੈਰਿਜ ਹੋ ਚੁੱਕੀ ਆ, ਦੋ ਦੀ ਮੈਰਿਜ ਨਹੀਂ ਹੋਈ ਸੀ।
ਅੱਛਾ, ਕਿਹਰੋਂ ਦੀ ਗੱਲ ਹੈ ਜੀ? ਡੈਥ ਕਿਹਰੋਂ ਹੋਈ ਹੈ ਇਹਨਾਂ ਦੀ, ਕਿਹੜੀ ਜਗ੍ਹਾ ਤੇ ਹੋਈ ਹੈ?
ਬਠਿੰਡੇ ਹੋਈ ਆ ਔਰ ਇਹ ਗਿਆਰਾਂ ਕੁ ਵਜੇ ਮੰਮੀ ਨੇ ਮੇਰਾ ਫੋਨ ਕੀਤਾ ਸੀ।
ਅੱਛਾ।
ਉਹਨਾਂ ਦਾ ਨੰਬਰ ਸਵਿਚ ਆਫ ਆ ਰਿਹਾ ਸੀ।
ਅੱਛਾ ਜੀ।
ਮੰਗਲਵਾਰ ਦੀ ਗੱਲ ਹੈ।
ਠੀਕ ਹੈ ਜੀ।
ਹਾਂਜੀ।
ਅੱਛਾ, ਤੇ ਇਹਨਾਂ ਦੀ ਇਹ ਆਪਣੀ ਗੱਡੀ 'ਚ ਕੀ ਕਰਨ ਗਏ ਸੀ ਉੱਥੇ?
ਇਹਨਾਂ ਨੇ ਆਪਣੀ ਗੱਡੀ ਰਿਪੇਅਰ ਕਰਾਉਣ ਵਾਸਤੇ ਗਏ ਸੀ।
ਅੱਛਾ ਜੀ।
ਕਿ ਮੈਂ ਉੱਥੇ ਜਾ, ਮੇਰੀ ਜਾਣ ਪਹਿਚਾਣ ਆ, ਮੈਂ ਉੱਥੇ ਗੱਡੀ ਰਿਪੇਅਰ ਕਰਾਉਣੀ ਆ।
ਅੱਛਾ ਜੀ।
ਹਾਂਜੀ।
ਅੱਛਾ, ਤੁਹਾਨੂੰ ਫਿਰ ਕਿੱਦਾਂ ਪਤਾ ਲੱਗਿਆ? ਕਿਸੇ ਨੇ ਤੁਹਾਨੂੰ ਦੱਸਿਆ ਜਾਂ ਕਿੱਦਾਂ?
ਸਾਨੂੰ ਫੋਨ ਆਇਆ ਸੀ, ਮੇਰੇ ਮੰਮਾ ਨੂੰ ਫੋਨ ਆਇਆ ਸੀ ਤਾਂ ਪਤਾ ਲੱਗਿਆ ਹੈ।
ਅੱਛਾ ਜੀ।
ਹਾਂਜੀ।
ਅੱਛਾ, ਪਰਿਵਾਰਕ ਮੈਂਬਰਾਂ ਨੂੰ ਕਿਸੇ ਤੇ ਸ਼ੱਕ ਹੋਵੇ ਤੁਹਾਡੇ, ਕਿਉਂਕਿ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਸੀਗੇ?
ਨਹੀਂ, ਇਸ ਤਰ੍ਹਾਂ ਕੁਝ ਨਹੀਂ ਹੈ।
ਅੱਛਾ, ਪੁਲਿਸ ਨਾਲ ਗੱਲਬਾਤ ਕੀਤੀ ਗਈ? ਪੁਲਿਸ ਕਾਰਵਾਈ ਕਰ ਰਹੀ ਹੈ ਜੀ?
ਹਾਂਜੀ, ਦੇਖੋ ਕਰ ਤਾਂ ਰਹੀ ਆ, ਬਾਕੀ ਪਤਾ ਨਹੀਂ ਸਰ।
ਅੱਛਾ ਜੀ, ਤੇ ਇਹ ਇਹ ਵਿਆਹ ਮੈਰਿਜ ਸੀਗੀ ਹੋਈ ਹੋਈ ਇਹਨਾਂ ਦੀ?
ਨਹੀਂ, ਇਹਨਾਂ ਦਾ ਵਿਆਹ ਨਹੀਂ ਹੋਇਆ ਸੀ।
ਅੱਛਾ ਜੀ, ਵਿਆਹ ਨਹੀਂ ਹੋਇਆ।
ਅਨਮੈਰਿਡ।
ਅੱਛਾ, ਲੰਬੇ ਸਮੇਂ ਤੋਂ ਸੋਸ਼ਲ ਮੀਡੀਆ ਤੇ ਐਕਟਿਵ ਸੀਗੇ, ਤੁਹਾਡੇ ਨਾਲ ਕੋਈ ਅਹ, ਘਰ ਵਿੱਚ ਕੋਈ ਗੱਲਬਾਤ ਹੋਈ ਹੋਵੇ ਜਿਸ ਹਿਸਾਬ ਨਾਲ ਉਹ ਤੁਸੀਂ ਕਿਹਾ ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈ, ਇਹ ਤੁਸੀਂ ਇਹਨੂੰ ਕਤਲ ਹੋਇਆ ਜਾਂ ਕਿੱਦਾਂ, ਕਿਹਨੂੰ ਕੀ ਸਮਝਦੇ ਹੋ?
ਸਰ, ਆਪਾਂ ਕੁਝ ਕਹਿ ਨਹੀਂ ਸਕਦੇ ਕੀ ਹੋਇਆ ਕੀ ਨਹੀਂ, ਉਹ ਤਾਂ ਪ੍ਰਮਾਤਮਾ ਜਾਣੇ।
ਅੱਛਾ ਜੀ।
ਹਾਂਜੀ, ਘਰ ਦੇ ਵਿੱਚ ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ, ਕੁਝ ਲੜਾਈ ਨਹੀਂ, ਝਗੜਾ ਨਹੀਂ।
ਅੱਛਾ, ਤੁਹਾਨੂੰ ਤੁਹਾਡੀ ਸਿਸਟਰ ਨੇ ਕਦੀ ਤੁਹਾਡੇ ਨਾਲ ਗੱਲਬਾਤ ਕੀਤੀ ਹੋਵੇ ਕਿ ਮੈਨੂੰ ਆਹ ਪਰੇਸ਼ਾਨੀ ਕੋਈ ਉਹ?
ਕਦੇ ਨਹੀਂ, ਉਹ ਸਾਡੇ ਨਾਲ ਕਦੇ ਗੱਲ ਨਹੀਂ ਸ਼ੇਅਰ ਕਰਦੇ ਸੀ।
ਸ਼ੇਅਰ ਨਹੀਂ ਕਰਦੇ ਸੀਗੇ?
ਨਹੀਂ।
ਅੱਛਾ, ਤੇ ਤੁਹਾਡਾ ਅਹ, ਤੁਸੀਂ ਕਹਿੰਦੇ ਕਾਫੀ ਸਾਥ ਵੀ ਤੁਹਾਡਾ ਦਿੰਦੇ ਰਹੇ ਘਰ ਫੈਮਿਲੀ ਦੇ ਵਿੱਚ?
ਬਹੁਤ ਜ਼ਿਆਦਾ।
ਅੱਛਾ ਜੀ।
ਹਾਂਜੀ, ਘਰ ਦਾ ਮੇਰਾ ਉਹ ਘਰ ਦਾ ਮੈਂਬਰ ਹੀ ਬਹੁਤ ਅੱਛਾ ਸੀ, ਕਿਉਂਕਿ ਅਸੀਂ ਉਹਨਾਂ ਦੇ ਥਰੂ ਅਸੀਂ ਘਰ ਸਾਡਾ ਚੱਲਦਾ ਸੀ।
ਠੀਕ ਹੈ।
ਉਹਨਾਂ ਦੇ ਉੱਤੇ ਅਸੀਂ ਹੈਗੇ ਸੀ ਕਿ ਇਹੀ ਸਾਨੂੰ ਪਾਲ ਰਹੇ ਆ।
ਅੱਛਾ, ਫੋਰਨ ਫੋਰਨ ਵੀ ਜਾਂਦੇ ਰਹੇ ਆ, ਬਾਹਰ ਵੀ ਜਾਂਦੇ ਰਹੇ ਆ ਜਾਂ ਲੋਕਲ ਹੀ ਰਹਿੰਦੇ ਸੀਗੇ ਪੰਜਾਬ 'ਚ?
ਜਾਂਦੇ ਸੀ ਉਹ ਬਾਹਰ ਵਗੈਰਾ ਘੁੰਮਣ ਫਿਰਨ ਜਾਂਦੇ ਸੀ। ਮੰਮਾ ਨੇ ਕਦੇ ਉਹਨਾਂ ਨੂੰ ਰੋਕਿਆ ਨਹੀਂ ਕਿਤੇ ਜਾਣ ਤੋਂ।
ਅੱਛਾ ਜੀ।
ਜਿੱਥੇ ਮਰਜ਼ੀ ਜਾਓ, ਆਪਣੇ ਬੱਚੇ ਤੇ ਭਰੋਸਾ ਹੁੰਦਾ ਹੀ ਆ ਆਪਣੇ ਮਾਵਾਂ ਨੂੰ।
ਹੂੰ। ਅੱਛਾ, ਸ਼ੱਕ ਕਿਸੇ ਤੇ ਨਹੀਂ ਹੈ?
ਸ਼ੱਕ ਕਿਸੇ ਤੇ ਨਹੀਂ।